ਜਿਹਦੇ ਵਿੱਚ ਇੱਕ ਗੈਸ ਟੈਂਕਰ ਦੀ ਟੱਕਰ ਹੋਈ ਸੀਗੀ ਇੱਕ ਪਿਕਅਪ ਮਹਿੰਦਰਾ ਪਿਕਅਪ ਦੇ ਨਾਲ ਤੇ ਉਹ ਐਕਸੀਡੈਂਟ ਦੇ ਵਿੱਚ ਫਿਰ ਇੱਕ ਬਲਾਸਟ ਹੋਇਆ ਬਿਕੋਜ਼ ਆਫ ਲੀਕੇਜ ਆਫ ਗੈਸ ਕਾਫੀ ਮੈਸਿਵ ਬਲਾਸਟ ਸੀਗਾ ਵੱਡਾ ਬਲਾਸਟ ਸੀ ਤੇ ਉਹਦਾ ਰੇਡੀਅਸ ਦੇ ਵਿੱਚ ਕੁਝ ਘਰ ਤੇ ਦੁਕਾਨਾਂ ਜੋ ਆਸ-ਪਾਸ ਸੀਗੀ ਉਹਨਾਂ ਨੂੰ ਵੀ ਨੁਕਸਾਨ ਹੋਇਆ ਤੇ ਨੀਅਰ ਅਬਾਊਟ ਤੇ 23 23 ਪੀਪਲ ਵਰ ਇੰਜਰਡ ਤੇ ਉਹਦੇ ਵਿੱਚੋਂ ਸਮ ਹੈਵ ਸਰਕਮ ਟੂ ਦੀ ਇੰਜਰੀਜ਼ ਕੁਝ ਦੀ ਡੈਥ ਹੋ ਗਈ ਤੇ ਕੁਝ ਨੂੰ ਫਰਸਟ ایڈ ਦੇ ਕੇ ਉਹ ਘਰ ਵਾਪਸ ਆ ਗਏ ਤੇ ਕੁਝ ਦਾ ਇਲਾਜ ਹਲੇ ਵੀ ਚੱਲ ਰਿਹਾ ਹੈਗਾ ਤੇ ਜਿੱਦਾਂ ਹੀ ਇਹ ਪਤਾ ਲੱਗ ਗਿਆ ਸੀ ਸਾਨੂੰ ਇਤਲਾਹ ਮਿਲੀ ਰਾਤ ਨੂੰ ਨੀਅਰ ਅਬਾਊਟ 10 ਵਜੇ ਤੇ ਤੁਰੰਤ ਸਾਡੇ ਆਫਸਰਸ ਸੀਨੀਅਰ ਆਫਸਰਸ ਡੀਐਸਪੀ ਨਰਿੰਦਰ ਜੀ ਐਸਐਚਓ ਦੇ ਨਾਲ ਦੀ ਨਾਲ ਫਾਇਰ ਬ੍ਰਿਗੇਡਸ ਦੀ ਟੀਮ ਮੈਡੀਕਲ ਦੀ ਟੀਮ ਐਮਰਜੈਂਸੀ ਰਿਸਪੌਂਸ ਦੀ ਸਾਰੀ ਫੋਰਸ ਤੁਰੰਤ ਉਥੇ ਮੋਬਾਈਲਾਈਜ਼ ਕੀਤੀ ਗਈ ਵੀ ਆਸਕਡ ਫੋਰ ਅਸਿਸਟੈਂਸ ਫ্রম ਜਲੰਧਰ ਆਲਸੋ ਤੇ 에어 ਫੋਰਸ ਤੋਂ ਵੀ ਸਾਡੇ ਕੋਲ ਆ ਗਈ ਤੇ ਜੋ ਜੋ ਵਕ ਵਕ ਥਾਵਾਂ ਤੇ ਤੁਰੰਤ ਉਥੇ ਰਿਐਕਸ਼ਨ ਕੀਤਾ ਗਿਆ ਪਹੁੰਚ ਕੇ ਬਿਕੋਜ਼ ਜਿੱਦਾਂ ਤੁਹਾਨੂੰ ਪਤਾ ਗੈਸ ਟੈਂਕਰ ਸੀਗਾ ਤੋਂ ਮੈਸਿਵ ਬਲਾਸ ਦੇ ਕਾਰਨ ਆਗੂ ਨੂੰ ਲੋਕਾਂ ਦੀ ਹੈਲਪ ਨਾਲ ਜੋ ਲੋਕਲ ਉਥੇ ਵਿਲੇਜ ਦੇ ਵਿੱਚ ਸੀਗੇ ਮੰਡਿਆਲੇ ਦੇ ਉਹਨਾਂ ਦੀ ਹੈਲਪ ਨਾਲ ਇਹਨੂੰ ਕਾਬੂ ਕੀਤਾ ਗਿਆ ਕਾਬੂ ਕਰਨ ਤੇ ਫਿਰ ਜੋ ਵਿਕਟਮ ਸੀਗੇ ਉਹਨਾਂ ਨੂੰ ਰੈਸਕਿਊ ਕਰਕੇ ਤੇ ਸਿਵਲ ਹਸਪੀਟਲ ਐਂਡ ਬਾਕੀ ਅੱਗੇ ਟਰਸ਼ਰੀ ਕੇਅਰ ਵਾਸਤੇ ਭੇਜਿਆ ਗਿਆ ਪੁਲਿਸ ਵੱਲੋਂ ਵੀ ਤੁਰੰਤ ਉਹਦੇ ਵਿੱਚ ਇੱਕ ਐਫ ਆਈ ਆਰ ਅਸੀਂ 119 ਨੰਬਰ ਪੀਐਸ ਬੁੱਲੋਵਾਲ ਥਾਣੇ ਦੇ ਵਿੱਚ ਦਰਜ ਕੀਤੀ ਐਕਸੀਡੈਂਟ ਸੰਬੰਧੀ ਉਹਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਜੀ ਜਿਹੜਾ ਇਹ ਔਇਲ ਟੈਂਕਰ ਚਲਾ ਰਿਆ ਸੀਗਾ ਬੰਦਾ ਉਹ ਸੁਖਜੀਤ ਸਿੰਘ ਹੈਗਾ ਜਿਹੜਾ ਖੰਨੇ ਦਾ ਰਹਿਣ ਵਾਲਾ ਬਟ ਬਿਕੋਜ਼ ਆਫ ਦੀ ਇਨਸੀਡੈਂਟ ਉਹਦੀ ਵੀ ਡੈਥ ਹੋ ਗਈ ਹੀ ਇਜ਼ ਆਲਸੋ ਨੋ ਮੋਰ ਤੇ ਇਸ ਤੋਂ ਇਲਾਵਾ ਬਿਕੋਜ਼ ਜਦੋਂ ਅਸੀਂ ਵਿਜ਼ਿਟ ਕੀਤਾ ਉੱਤੇ ਲੋਕੇ ਲੋਕਾਂ ਨੇ ਸਾਨੂੰ ਇਤਲਾਹ ਦਿੱਤੀ ਸਾਨੂੰ ਦੱਸਿਆ ਸੀਗਾ ਕਿ ਇੱਥੇ ਪਿਲਫਰੇਜ ਹੁੰਦੀ ਹੈ ਗੈਸ ਦੀ ਇੱਥੇ ਸਾਡਾ ਇੱਕ ਐਚਪੀ ਦਾ ਬੋਟਲਿੰਗ ਪਲੈਂਟ ਵੀ ਹੈ ਤਾਂ ਕਾਫੀ ਮੂਵਮੈਂਟ ਹੈਗੀ ਗੈਸ ਟੈਂਕਰਸ ਦੀ ਤੋਂ ਉਹਨਾਂ ਨੇ ਅਲੈਜ ਕੀਤਾ ਕਿ ਕਾਫੀ ਇੱਥੇ ਗਰੋਹ ਬਨੇ ਹੋਏ ਹਨ ਲੋਕੀ ਹੈਗੇ ਜੋ ਕਿ ਐਦਾਂ ਦਾ ਚੋਰੀ ਕਰਦੇ ਆ ਗੈਸ ਟੈਂਕਰਾਂ ਦੇ ਵਿੱਚੋਂ ਤੇ ਇਲੀਗਲ ਉਹਨਾਂ ਨੇ ਆਪਣੇ ਯੂਨਿਟਸ ਲਗਾਏ ਹੋਏ ਆ ਮੇਕਸ਼ਿਫਟ ਅਰੇਂਜਮੈਂਟਸ ਕੀਤੇ ਹੋਏ ਆ ਜਿਹਦੇ ਵਿੱਚ ਉਹ ਸਿਲੰਡਰਸ ਦੇ ਵਿੱਚ ਗੈਸ ਭਰ ਕੇ ਤੇ ਬਲੈਕ ਮਾਰਕੀਟਿੰਗ ਕਰਦੇ ਤੇ ਇਹਦੇ ਵਿੱਚ ਫਿਰ ਅਸੀਂ ਇੱਕ ਹੋਰ ਐਫਆਈਆਰ ਦਰਜ ਕੀਤੀ 120 ਨੰਬਰ ਉਹ ਸੈਕਸ਼ਨ ਅਸੀਂ ਉਹਦੇ ਵਿੱਚ ਵਸ-ਵਸ ਬੀਐਨਐਸ ਦੇ ਸੈਕਸ਼ਨ ਤੇ 에ਸੈਂਸ਼ੀਅਲ ਕਮੋਡਿਟੀ ਐਕਟ ਤੇ ਇੱਕ ਲਿਕੁਇਫਾਈਡ ਪੈਟਰੋਲੀਅਮ ਗੈਸ ਸਪਲਾਈ ਨ ਕੰਟਰੋਲ ਆਰਡਰ ਹੈਗਾ ਉਹਦੇ ਵੀ ਸੈਕਸ਼ਨਸ ਦੇ ਤਹਿਤ ਅਸੀਂ ਇੱਕ ਐਫਆਈਆਰ ਦਰਜ ਕੀਤੀ ਇਸ ਦੇ ਵਿੱਚ ਅਸੀਂ ਅਰੈਸਟ ਕੀਤੇ ਸੁਖਚੈਨ ਸਿੰਘ ਸੁੱਖਾ ਤੇ ਇਹ ਬੁੱਲੋਵਾਲਦਾਈ ਹੈਗਾ ਰਹਿਣ ਵਾਲਾ ਇੱਕ ਅਵਤਾਰ ਸਿੰਘ ਉਰਫ ਮੱਟੀ ਹੈਗਾ ਇਹ ਵਿਲੇਜ ਜੰਡੀ ਪੀਐਸ ਬੁੱਲੋਵਾਲਦਾਈ ਹੈਗਾ ਤੇ ਇਸ ਤੋਂ ਇਲਾਵਾ ਅਲਾਵਾ ਰਮੇਸ਼ ਕੁਮਾਰ ਤੇ ਰਾਜਕੁਮਾਰ ਇਹ ਜਲੰਧਰ ਦੇ ਹੈਗੇ ਦੋਨੋਂ ਬੰਦੇ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਅਰੈਸਟ ਕੀਤਾ ਹੈਗਾ ਇਹਨਾਂ ਤੋਂ ਸਾਰਿਆਂ ਤੇ ਹੀ ਸਾਨੂੰ ਬਰਾਮਦਗੀ ਹੋਈ ਹੈ ਜਿੱਦਾਂ ਸੁਖਚੈਨ ਸਿੰਘ ਸੁਖੇ ਤੋਂ ਸਾਨੂੰ 10 ਐਲਪੀਜੀ ਸਿਲੰਡਰਸ ਤੇ ਨਾਲ ਇੱਕ ਫੈਬ੍ਰੀਕੇਟਿਡ ਪਾਈਪ ਜੋ ਨੋਜ਼ਲ ਫਿਲਿੰਗ ਵਾਸਤੇ ਉਹ ਯੂਜ਼ ਕਰਦੇ ਸੀਗੇ ਉਹਦੀ ਬਰਾਮਦਗੀ ਹੋਈ ਹੈ ਐਦਾਂ ਹੀ ਅਵਤਾਰ ਸਿੰਘ ਰਮੇਸ਼ ਕੁਮਾਰ ਐਂਡ ਰਾਜਕੁਮਾਰ ਇਹਨਾਂ ਤੋਂ ਵੀ ਸਾਨੂੰ ਕਿਊਮੂਲੇਟਿਵਲੀ ਲਗਭਗ 40 ਐਲਪੀਜੀ ਸਿਲੰਡਰਸ ਤੇ ਕੁਝ ਔਇਲ ਡਰਮਸ ਵੀ ਮਿਲੇ ਹੈਗੇ ਤੇ ਨਾਲ ਫੈਬ੍ਰੀਕੇਟਡ ਨੋਜ਼ਲ ਪਾਈਪਸ ਇਹਨਾਂ ਤੋਂ ਵੀ ਮਿਲੀਆਂ ਜਿਹੜਾ ਇਹ ਸੁਖਚੈਨ ਸਿੰਘ ਸੁੱਖਾ ਹੈਗਾ ਇਹ ਰੈਣ ਵਾਲਾ ਹੈਗਾ ਜੀ RAM ਨਗਰ ਡੇਹਾ ਟੇਹਾ ਟੇਹਾ ਉੱਥੇ ਹੀ ਜਿਹੜਾ ਪਿੱਛੇ ਹੀ ਲੱਗਿਆ ਹੀ ਪੈਂਦਾ ਹੈ ਮੰਡਿਆਲੇ ਦੇ ਉੱਥੇ ਇਹਦਾ ਘਰ ਹੈ ਬਾਹਰਵਾਈ ਨੇ ਆਪਣਾ ਡੇਰਾ ਬਣਾਇਆ ਹੋਇਆ ਹੈ ਉਹਦੇ ਵਿੱਚ ਕਾਉਸ਼ ਜਿਹੜਾ ਆਪਣਾ ਪੈਸਾ ਵਾਸਤੇ ਮੱਜਾ ਵਾਸਤੇ ਆਪਾਂ ਸ਼ੈੱਡ ਪਾ ਕੇ ਰੱਖਦੇ ਆ ਉਹਦੇ ਥੱਲੇ ਹੀ ਨੇ ਐਦਾਂ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਜਿੱਥੇ ਇਹ ਕੰਮ ਕਰਦੇ ਸੀਗੇ ਤੇ ਉਥੋਂ ਸਾਨੂੰ ਇਹ ਸਿਲੰਡਰਸ ਤੇ ਬਾਕੀ ਸਟੱਫ ਵੀ ਮਿਲਿਆ ਹੈ ਤੇ ਦੂਜੇ ਜਿਹੜੇ ਅਵਤਾਰ ਸਿੰਘ ਹੈਗੇ ਇਹਨਾਂ ਨੇ ਇੱਥੇ ਜਦੋਂ ਆ ਆਪਾਂ ਆਦਮਪੁਰ ਵੱਲ ਜਾਣੇ ਆ ਉਥੇ ਇੱਕ ਫੈਸਿਲਿਟੀ ਬਣਾਈ ਹੋਈ ਹੈ ਇਹ ਕਿਨਾਂ ਨੇ ਥਾਂ ਤੇ ਅਰੇਂਜਮੈਂਟ ਕੀਤਾ ਹੋਇਆ ਹੈਗਾ ਜਿਹਦੇ ਵਿੱਚ ਬਾਹਰ ਇਹਨਾਂ ਨੇ ਦਿਖਾਉਣ ਵਾਸਤੇ ਰੱਖਿਆ ਹੈ ਕਿ ਉਥੇ ਟੈਂਟੇਜ ਦਾ ਕੰਮ ਹੁੰਦਾ ਟੈਂਟ ਵਗੈਰਾ ਪ੍ਰੋਵਾਈਡ ਹੁੰਦੇ ਬਟ ਫਿਰ ਉਹਨਾਂ ਤੇ ਵੀ ਰੇਡ ਕਰਕੇ ਸਾਨੂੰ ਇਹ ਰਿਕਵਰੀਜ਼ ਹੋਈ ਹੈ ਤੇ ਇਨ ਟੋਟਲ ਅਸੀਂ ਚਾਰ ਬੰਦੇ ਐਕਿਊਜ਼ਡ ਜਿਹੜੇ ਹੈਗੇ ਫੜੇ ਹੈਗੇ ਤੇ ਟੋਟਲ 50 ਐਲ ਪੀਜੀ ਸਿਲੰਡਰਸ ਤੇ 9 ਆਇਲ ਡਰਮਸ ਤੇ ਫੈਬ੍ਰੀਕੇਟਿਡ ਪਾਈਪਸ ਸਾਨੂੰ ਦੋ ਅਲੱਗ ਥਾਵਾਂ ਤੋਂ ਤੇ ਦੋ ਇਹ ਜਿਹੜੇ ਮੋਡਿਊਲ ਚਲਾਉਂਦੇ ਸੀਗੇ ਇਹਨਾਂ ਤੋਂ ਬਰਾਮਦ ਹੋਏ ਆ ਇਸ ਤੋਂ ਇਲਾਵਾ ਜੀ ਇਹਦੇ ਨਾਲ-ਨਾਲ ਬਿਕੋਜ਼ ਇਹ ਤਾਂ ਲੀਗਲ ਪ੍ਰੋਸੈਸ ਅਸੀਂ ਹੋਰ ਵੀ ਕਰ ਰਹੇ ਆ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਬਲਿਕ ਨੂੰ ਹੋਰ ਅਪੀਲ ਕਰਾਂਗੇ ਕਿ ਅਗਰ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਐਦਾਂ ਦੀ ਮਿਲਦੀ ਹੈਗੀ ਤੇ ਉਹ ਸਾਡੇ ਨਾਲ ਸਾਂਝੀ ਕੀਤੀ ਜਾਏ ਸਾਡੇ ਈਮੇਲ ਐਡਰੈਸ ਤੇ WhatsApp ਤੇ ਫੋਨ ਨੰਬਰਸ ਹੈਗੇ अवेलेबल ਜਾਂ ਫਿਰ ਸਾਡੇ ਲੋਕਲ ਥਾਣੇ ਪੁਲਿਸ ਚੌਕੀ ਹੈ ਸਾਡੇ ਆਫਿਸਿਸ ਦੇ ਵਿੱਚ ਵੀ ਆ ਕੇ ਦੱਸ ਸਕਦੇ ਆ ਇਹਦੇ ਨਾਲ ਨਾਲ ਜੀ ਡਿਸਟ੍ਰਿਕਟ ਲੈਵਲ ਤੇ ਵੀ ਡੀਸੀ ਸਾਹਿਬ ਵੱਲੋਂ ਕੁਝ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ ਇੱਕ ਤੋਂ ਉਹਨਾਂ ਨੇ ਮੈਜਿਸਟ੍ਰੇਟ ਇਨਕੁਆਇਰੀ बिकॉज ਇਹ ਇਨਸੀਡੈਂਟ ਇਨ ਸਿਵियर ਹੈਗਾ ਉਹ ਐਸਟੈਬਲਿਸ਼ ਕੀਤੀ ਹੈ ਅੰਡਰ ਏਡੀਸੀ ਉਹ ਆਪਣੀ ਰਿਪੋਰਟ ਦੇਣਗੇ ਇੱਕ ਬਿਲਫ੍ਰਿਜ ਅਸੈਸਮੈਂਟ ਕਰਨ ਵਾਸਤੇ ਆਈਏ ਜਿਹੜਾ ਚੱਲਦਾ ਹੈਗਾ ਪਿਲਫ੍ਰੇਜ ਦਾ ਕੰਮ ਇਹਨੂੰ ਅਸੈਸ ਕਰਨ ਵਾਸਤੇ ਵੀ ਇੱਕ ਕਮੇਟੀ ਗਠਿਤ ਕੀਤੀ ਹੈ ਜਿਦੇ ਵਿੱਚ ਡਿਸਟ੍ਰਿਕਟ ਫੂਡ ਐਂਡ ਸਪਲਾਈਜ਼ ਕੰਟਰੋਲਰ ਤੇ ਨਾਲ ਨਾਲ ਇਹ ਪੀਪੀ ਆਪਣੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਨੁਮਾਇੰਦੇ ਤੇ ਸਾਡਾ ਪੁਲਿਸ ਵੱਲੋਂ ਐਂਡ ਡਿਪਟੀ ਡਾਇਰੈਕਟਰ ਫੈਕਟਰੀਜ਼ ਐਂਡ ਬੀਡੀ ਪੀਓ ਇਨਾਂ ਦੀ ਇਹ ਕਮੇਟੀ ਬਣਾਈ ਹੈ ਇਹਦੇ ਨਾਲ ਨਾਲ ਉਹਨਾਂ ਨੇ ਵਹੀਕੂਲਰ ਜਿਹੜੀ ਮੂਵਮੈਂਟ ਹੁੰਦੀ ਹੈ ਅਮੂਮਨ ਸਾਈਡ ਤੇ ਲਾ ਲੈਂਦੇ ਆ کہیں ਵੇਟ ਕਰਦੇ ਆ ਬੋਟਲਿੰਗ ਪਲਾਂਟ ਦਾ ਆਪਣੇ ਬਾਰੀ ਦਾ ਉਹਦੇ ਵਾਸਤੇ ਵੀ ਉਹਨੂੰ ਕੰਟਰੋਲ ਕਰਨ ਵਾਸਤੇ ਆਰਟੀਓ ਹੁਸ਼ਾਰਪ ਤੇ ਸਾਥ ਪੁਲਿਸ ਰਿਪ੍ਰেজੈਂਟੇਟਿਵ ਤੇ ਨਾਲ ਐਕਸੀਐਨ ਐਂਡ ਪੀਡਬਲਿਊਡੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵਿਗਠਿਤ ਕੀਤੀ ਗਈ ਹੈ ਇੱਕ ਕਮੇਟੀ ਸੋ ਥੈਟ ਇਹ ਇਨ ਟੋਟੈਲਿਟੀ ਅਗੇ ਇਹਨੂੰ ਪ੍ਰੀਵੈਂਟ ਵੀ ਕੀਤਾ ਜਾ ਸਕੇ ਤੇ ਨਾਲ ਦੀ ਨਾਲ ਜੋ ਗਲਤ ਕਰਦੇ ਆ ਉਹਨਾਂ ਤੇ ਚਲਾਨਿੰਗ ਹੋਏ ਲੀਗਲ ਐਕਸ਼ਨ ਉਹਨਾਂ ਦੇ ਖਿਲਾਫ ਲਿੱਤਾ ਜਾਏ ਤੇ ਨਾਲ ਦੀ ਨਾਲ ਦੇਲ ਵੀ ਰਾਈਟਿੰਗ ਵੀਲ ਆਲਸੋ ਵੀ ਰਾਈਟਿੰਗ ਟੂ ਦੀ ਕਨਸਰਨਡ ਅਥਾਰਟिटीज ਜੀਡੀਬੀ ਹੈਗੀ ਕਿ ਇਹਨੂੰ ਹੋਰ ਸੀਰੀਅਸਲੀ ਲੈ ਕੇ ਅਗਰ ਕੋਈ ਗਲਤ ਕਰਦਾ ਹੈ ਜੋ ਰੂਲਸ ਰੈਗੂਲੇਸ਼ਨਸ ਬਣੇ ਉਹਨਾਂ ਨੂੰ ਫਲਾਉਟ ਕਰਦਾ ਹੈ ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕੀਤੀ ਜਾਏ ਤੇ ਉਹਨਾਂ ਦੇ ਲਾਇਸੈਂਸਸ ਵਗੈਰਾ ਵੀ ਰੱਦ ਕੀਤੇ ਜਾਣ। ਜਿੱਤੇ ਵਾਰੀ ਕਦੀ ਪਹਿਲੇ ਕੰਪਲੇਂਟ ਨਹੀਂ ਆਈ ਕਿ ਲੋਕਲਸ ਦਾ ਕਹਿੰਦੇ ਆ ਅਸੀਂ ਬਹੁਤ ਵਾਰੀ ਕਹਿੰਦੇ ਆ ਅਸੀਂ ਇਲਕੋ ਕੱਢਦੇ ਆ ਟ੍ਰਾਂਸਪੋਰਟ ਟੈਂਕਰਸ ਦੀ ਕਾਰਗਿਆ ਪਹਿਲਾਂ ਹੋਣੀ ਚਾਹੀਦੀ ਕੰਪਲੇਂਟ ਜੀ ਮੈਡਮ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਨਾ ਸਾਡੇ ਕੋਲ ਜਿੱਦਾਂ ਉਸੇ ਰਾਤ 'ਚ ਕੰਪਲੇਂਟ ਆਈ ਤੇ ਅਸੀਂ ਰਾਤ ਨੂੰ ਹੀ ਇਹਦੇ ਤੇ ਐਕਸ਼ਨ ਸਟਾਰਟ ਕਰਤਾ ਵਿਦਨ 24 ਆਵਰਸ ਵੀ ਰਾਉਂਡਡ ਅਪ ਥੀਸ ਪੀਪਲ ਤੇ ਜਿਹੜਾ ਇਹ ਜੇ ਬੰਦਾ ਹੈਗਾ ਜੀ ਸੁਖਚੈਨ ਸਿੰਘ ਇਹਦੇ ਤੇ ਪਹਿਲਾਂ 7-8 ਪਰਚੇ ਦਰਜ ਹੈ ਇਹ ਕ੍ਰਿਮੀਨਲ ਐਂਟੀਸੀਡੈਂਟਸ ਹੈਗੇ ਇਹਦੇ ਐਂਡ ਤੋਂ ਕ੍ਰਿਮੀਨਲ ਪ੍ਰਵ੍ਰਤੀ ਦੇ ਬੰਦੇ ਹੁੰਦੇ ਆ ਬਟ ਜਦੋਂ ਹੀ ਸਾਨੂੰ ਇਤਲਾ ਮਿਲਦੀ ਹੈ ਅਸੀਂ ਜ਼ਰੂਰ ਕਾਰਵਾਈ ਕਰਦੇ ਆ ਲੇਕਿਨ ਲੋਕਲਸ ਦਾ ਹੀ ਕਹਿਣਾ ਉਹ ਕਹਿੰਦੇ ਬਾਰ ਬਾਰ ਪੁਲਿਸ ਦੇ ਉੱਤੇ ਉਹ ਸਵਾਲ ਚਾਹੁੰਦੇ ਆ ਕਹਿੰਦੇ ਇੰਨੀ ਕੰਪਲੇਂਟਸ ਅਸੀਂ ਕੀਤੀਆਂ ਲੇਕਿਨ ਪੋਲੀਟੀਕਲ ਪ੍ਰੈਸ਼ਰ ਹੋਣ ਦੇ ਕਰਕੇ ਪੁਲਿਸ ਦੇ ਉੱਤੇ ਐਕਸ਼ਨ ਨਹੀਂ ਲੈਂਦੀ ਨਹੀਂ ਮੈਡਮ ਅਗਰ ਕੰਪਲੇਂਟ ਕੀਤੀ ਹੈ ਤਾਂ ਸਾਡੇ ਕੋਲ ਰਿਟਨ ਰਿਕਾਰਡ ਦੇ ਵਿੱਚ ਵੀ ਅਸੀਂ ਚੈੱਕ ਕਰ ਲੈਂਦੇ ਆ ਅਗਰ ਕੋਈ ਕੰਪਲੇਂਟ ਆਈ ਹੈ ਤਾਂ ਵੀਲ ਟੇਕ ਐਕਸ਼ਨ ਬਟ ਜੋ ਮੈਂ ਪਤਾ ਕੀਤਾ ਹੈ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਹੈਗਾ ਪੀਪਲਸ ਪ੍ਰੰਗ ਇਨਟੂ ਐਕਸ਼ਨ ਐਂਡ ਇਹਨੂੰ ਪ੍ਰੀਵੈਂਟ ਕਰਨ ਵ ਫੋਰ ਡੀਟੇਲਡ ਆਰਡਰਸ ਵੀ ਕੱਡੇ ਜਾ ਰਹੇ ਹਨ ਜਿਹੜੀ ਕਮੇਟੀਆਂ ਬਣੀ ਹੈ ਥਿਸ ਇਜ਼ ਫੋਰ ਥਿਸ ਰੀਜ਼ਨ ਓਨਲੀ ਕਿ ਇੱਥੇ ਅੱਗੇ ਨਾ ਹੋਵੇ ਇੱਕ ਰੱਤਾ ਹੀ ਜਿਹੜਾ ਇਹ ਵਾਲਾ ਟੈਂਕਰ ਸਪੈਸੀਫਿਕਲੀ ਜਿਹੜਾ ਹੈ ਉਸਨੇ ਹੋਇਆ ਹੈ ਇਹ ਕਿੱਥੇ ਜਾ ਰਿਹਾ ਸੀ ਕੁਝ ਜੀ ਇਹ ਇਹ ਜੀ ਮੈਡਮ ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗੇ ਬੋਟਲਿੰਗ ਪਲਾਂਟ ਜਿਹੜਾ ਇੱਥੇ ਹੈਗਾ ਸਾਡਾ ਉੱਥੇ ਜਾ ਰਿਹਾ ਸੀਗਾ ਐਂਡ ਇਟ 스타ਟਡ ਫਰੋਮ ਭਟਿੰਡਾ ਪਟਿੰਡਾ ਤੋਂ ਇਹ ਫਿਲ ਕਰਕੇ ਗੈਸ ਇੱਥੇ ਬੋਟਲਿੰਗ ਪਲੈਂਟ ਵਾਸਤੇ ਆ ਰਹੀ ਹੈ। ਸਰ ਇਹ ਦੋਸਤ ਅੱਗੇ ਜਾ ਕੇ ਟਰਨ ਕਰ ਰਿਹਾ ਹਾਂ। ਹਾਂ ਜੀ ਮੈਡਮ ਉਹੀ ਇਹ ਬੋਟਲਿੰਗ ਪਲੈਂਟ ਤੋਂ ਨੀਅਰਬਾਉਟ 400-500 ਮੀਟਰ ਦਾ ਫਾਸਲਾ ਹੋਣਾ ਜਿੱਥੇ ਇਹ ਟਰਨ ਲੈ ਰਿਹਾ ਸੀ। ਹੁਣ ਹੋਰ ਡੂੰਗਾਈ ਦੇ ਨਾਲ ਅਸੀਂ ਕਰਦੇ ਬਟ ਕੋਈ ਦੀ ਡਰਾਈਵਰ ਇਜ਼ ਨੋ ਮੋਰ ਤੋਂ ਸਾਨੂੰ ਥੋੜਾ ਸਾ ਵਕਤ ਲੱਗ ਰਿਹਾ ਇਨਵੈਸਟੀਗੇਸ਼ਨ ਦੇ ਵਿੱਚ ਬਟ ਵੀਲ ਗੈਟ ਟੂ ਦਾ ਬੋਟਮ ਆਫ ਦਿਸ। ਇਹ ਦੇਖਿਆ ਜਾਏਗਾ ਪਹਿਲੇ ਬੋਟਲਿੰਗ ਪਲੈਂਟ ਪਿੱਛੇ ਛੁੱਟ ਜਾਊਗਾ। ਇਹ ਅੱਗੇ ਜਾ ਕੇ ਫਿਰ ਇਹਨੇ ਟਰਨ ਕੀਤਾ। ਡੈਫੀਨਿਟਲੀ ਮੈਮ ਵੀ ਆ ਬਾਅ ਕੈਕੇ ਬਖਿੰਡਾ ਤੋਂ ਆਇਆ ਹੈ ਹਾਂਜੀ ਇਹ ਜੋ ਸਾਨੂੰ ਪਤਾ ਲੱਗਿਆ ਹੈਗਾ बिकॉज़ इट ਡਿਡ ਨਾਟ ਐਂਟਰ ਜਿਹੜਾ ਬੋਟਲਿੰਗ ਪਲੈਂਟ ਹੈ ਤੇ ਉਹ ਅਸੀਂ ਰਿਕਾਰਡ ਲੈ ਰਹੇ ਆਂ ਤੇ ਐਗਜ਼ੈਕਟਲੀ ਸਾਨੂੰ ਪਤਾ ਚਲ ਜਾਏਗਾ ਵੀ ਕਿੱਥੋਂ ਇਹਨੇ ਐਗਜ਼ੈਕਟਲੀ ਵਾਟ ਟਾਈਮ ਉਹ ਫਿਲਿੰਗ ਹੋਈ ਹੈ ਤੇ ਇੱਥੇ ਕਿੰਨੇ ਵਜੇ ਪਹੁੰਚਣਾ ਸੀਗਾ ਵਾਟ ਇਜ਼ ਦ ਪ੍ਰੋਸੀਜਰ ਅੱਛਾ ਇਹ ਵੀ ਨਹੀਂ ਪਤਾ ਵੀ ਜਾ ਕਿ ਤੇ ਰਿਆ ਸੀ ਕਿਸੇ ਨਾਲ ਬਿਲਕੁਲ ਕਰਨਾ ਸੀ ਕੋਈ ਮੈਡਮ ਅਭੀ ਵੋਹੀ ਲੋਕੇਸ਼ਨ ਪਤਾ ਹੈ ਸਾਨੂੰ ਬਟ ਵੀ ਆਰ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਥੇ ਪਿਲਫਰੇਜ ਹੁੰਦੀ ਹੈ ਮਾਈਟ ਬੀ ਇਟ ਇਜ਼ ਪੋਸੀਬਲ ਕਿ ਇਹ ਉਹਦੇ ਨਾਲ ਹੋਏ ਤਾਂ ਉਹ ਅਸੀਂ ਟੈਕਨੀਕਲ ਕੋਈ ਦੇਖਾਂਗੇ ਉਹਦੇ ਵਿੱਚ ਵੀ ਟੈਕਨੀਕਲ ਇਨਵੈਸਟੀਗੇਸ਼ਨ ਵੀ ਹੋਊਗੀ ਐਂਡ ਇਨ ਕੇਸ ਆਂਦਾ ਹੈ ਤਾਂ ਉਹਨਾਂ ਤੇ ਜ਼ਰੂਰ ਕਾਰਵਾਈ ਕਰਾਂਗੇ ਸ੍ਰੀ ਜਿਹੜੇ ਕਾਲਾ ਬੁਜ਼ਾਰੀ ਕਰ ਰਹੇ ਸੀਗੇ ਇਹ ਸਿਲੰਡਰਸ ਦੀ ਇਹ ਅੱਗੇ ਕਿਵੇਂ ਸੇਲਿੰਗ ਕਰ ਰਹੇ ਸੀਗੇ ਕਿੰਨਾ ਬੀਂਦੇ ਸੀ ਇਹਨਾਂ ਦਾ ਕੀ ਸੀਗਾ ਮੁੱਲ ਜੀ ਮੈਡਮ ਇਹ ਜਿੱਦਾਂ ਜੋ ਟੈਂਕਰਸ ਜੋ ਗੈਸ ਟੈਂਕਰਸ ਹੈ ਉਹਨਾਂ ਦੇ ਡਰਾਈਵਰਸ ਨਾਲ ਜਿਹੜਾ ਇਹ ਅਵਤਾਰ ਸਿੰਘ ਹੈਗਾ ਅਸੀਂ ਫੜੇ ਇਹ ਖੁਦ ਇੱਕ ਟੈਂਕਰ ਦਾ ਡਰਾਈਵਰ ਹੁੰਦਾ ਸੀ ਤੇ ਇਹ ਇਹਦੇ ਜਾਣ ਪਛਾਣ ਦੇ ਵਿੱਚ ਵੀ ਬੰਦੇ ਹੈਗੇ ਤੇ ਉਹਨਾਂ ਨੂੰ ਲੁਭਾਉਂਦੇ ਸੀਗੇ ਤੇ ਉਹਨਾਂ ਨਾਲ ਮਿਲੀਭੁਗਤ ਕਰਕੇ ਤੇ ਇੱਥੋਂ ਟੈਂਕਰ ਦੇ ਵਿੱਚੋਂ ਗੈਸ ਕੱਢੀ ਤੇ ਇਲੀਗਲੀ ਉਹਨਾਂ ਨੂੰ ਸਿਲੰਡਰਸ ਦੇ ਵਿੱਚ ਫਿਲ ਕੀਤਾ ਤੇ ਬਲੈਕ ਮਾਰਕੀਟਿੰਗ ਦੇ ਵਿੱਚ ਕਮਰਸ਼ੀਅਲ ਤੇ ਇਹ ਦੂਜੇ ਡੋਮੈਸਟਿਕ ਸਿਲੰਡਰਸ ਦੋਨਾਂ ਦੇ ਵਿੱਚ ਇਹ ਉਹਨਾਂ ਨੂੰ ਫਿਰ ਕਿਉਂਕਿ ਫ੍ਰੀ ਇਹਨਾਂ ਨੂੰ ਮਿਲਦੀ ਸੀਗੀ ਤਾਂ ਇਹ ਸਸਤੇ ਦਮਾਂ ਤੇ ਵੇਚਦੇ ਸੀਗੇ ਤੇ ਉਹ ਵੀ ਅਸੀਂ ਦੇਖ ਰਹੇ ਹਾਂ ਕਿ ਕਿੱਥੇ ਕਿੱਥੇ ਇਹਨਾਂ ਦੀ ਸਪਲਾਈ ਹੁੰਦੀ ਸੀ ਜਿਹੜਾ ਟੈਂਸਨ ਸੁੱਕਾ ਤਰੀ ਕਿਨੇ ਰਸ ਕੀਤਾ ਉਹਦੇ ਤੇ ਪਹਿਲਾਂ ਵੀ ਪਕਸ਼ੇ ਵਗੇ ਪੰਜ ਛੇ ਸੱਤ ਉਹ ਸਾਰੇ ਗੈਰ ਚੋਰੀ ਦੇ ਹੈ ਜਾਂ ਕੀ ਲੱਗਦਾ ਨਹੀਂ ਮੈਕਸਿਮਮ ਜੀ ਜੋ ਸਾਡੇ ਕੋਲ ਆਇਆ ਇਹ ਲੜਾਈ ਝਗੜੇ ਔਰ ਵਕਤ ਚੋਰੀ ਦੇ ਹੈਗੇ ਇੱਕ ਅਸੈਂਸ਼ਨਲ ਕਮੋਡਿਟੀ ਐਕਟ ਦਾ ਹੈਗਾ 2017 ਦਾ ਉਹ ਆਈ ਥਿੰਕ ਆਦਮਪੁਰ ਜਲੰਧਰ ਦੇ ਵਿੱਚ ਦਰਜ 7-8 ਸਾਲ ਪਹਿਲਾਂ ਦਾ ਹੈ ਤੇ ਗੱਡੀ ਦਾ ਡਰਾਈਵਰ ਮਤਲਬ ਕਹਿੰਦਾ ਬਚ ਗਿਆ ਜਾਂ ਹੈ ਜੇ ਹੈ ਤੇ ਨਹੀਂ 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 ਜੋਜੀਤ ਟਰੱਕ ਡਰਾਈਵਰ ਸੀਗਾ ਉਹ ਸੁਖਜੀਤ ਸਿੰਘ ਹਾਂ ਸੀਗਾ ਜੋ ਖੰਨੇ ਦਾ ਰਹਿਣ ਵਾਲਾ ਉਹਦੀ ਡੈਥ ਹੋ ਚੁੱਕੀ ਸੀ ਅਧਿਕਾਰੀਆਂ ਤੋਂ ਵੀ ਕੋਈ ਜਾਂਚ ਪ੍ਰਕਾਰ ਹਾਂਜੀ ਪਲਾਂਟ ਦੇ ਅਧਿਕਾਰੀਆਂ ਤੋਂ ਵੀ ਜਾਂਚ ਪ੍ਰਕਾਰ ਹੋਣੀ ਤਾਂ ਗੈਸ ਬਾਹਰ ਕੱਢਦੇ ਇਦੇ ਵਿੱਚ ਕੋਈ ਬੋਟਲਿੰਗ ਪਲਾਂਟ ਦੇ ਵਿੱਚੋਂ ਕੋਈ ਇਨਵੋਲਡ ਹੈਗਾ ਡੈਫੀਨਿਟਲੀ ਐਕਸ਼ਨ ਵਿਲ ਬੀ ਟੇਕਨ ਅਗੇਸਟ ਸਰ ਜਿਹੜੇ ਉੱਥੇ ਦੇ ਲੋਕ ਨੇ ਉਹਨਾਂ ਦੇ ਵਿੱਚ ਸੁਪਨਾ ਨਰਾਜ਼ਗੀ ਬਹੁਤ ਦਿਖਾਈ ਦੇ ਰਹੀ ਹੈ ਜਿਵੇਂ ਤੁਹਾਡੇ ਆਫਿਸ ਤੋਂ ਵੀ ਮੌਜੂਦ ਸੀਗੇ ਉਹਨਾਂ ਦੇ ਵਿੱਚ ਉਹਨਾਂ ਮੁਆਵਜ਼ੇ ਨੂੰ ਲੈ ਕੇ ਨਰਾਜ਼ਗੀ ਹੈ ਕਿ ਸਿਰਫ ਜਿਹੜੇ ਲੋਕਾਂ ਦੀ ਜ਼ਰੂਰਤ ਸੀ ਉਹਨਾਂ ਨੂੰ ਮੁਆਵਜ਼ਾ ਜਿੰਨਾ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਨਹੀਂ ਉਹਦੇ ਵਾਸਤੇ ਕੀ ਕੁਝ ਤੁਹਾਡੇ ਕੋਲ ਜੀ ਅਸੀਂ ਹੁਣੇ ਮਾਨਯੋਗ ਮਿਨਿਸਟਰ ਡਾਕਟਰ ਰਵਜੋਤ ਸਿੰਘ ਜੀ ਉਹਨਾਂ ਨਾਲ ਡੀਸੀ ਸਾਹਿਬ ਤੇ ਮੈਂ ਤੇ ਬਾਕੀ ਵੀ ਜਿਹੜੇ ਰਿਪਰੈਜ਼ੈਂਟੇਟਿਵਸ ਹੈ ਉਹ ਉੱਥੇ ਵਿਜ਼ਿਟ ਕਰਕੇ ਆਏ ਆ ਲੋਕਾਂ ਨੂੰ ਫੇਰ ਮਿਲ ਕੇ ਆਏ ਉਹਨਾਂ ਦੇ ਜੋ ਇਹ ਸੀਗੇ ਕਿ ਵੀ ਇਨ ਅਸਪੈਕਟਸ ਤੇ ਵੀ ਸਾਡਾ ਡਿਸਕਸ਼ਨ ਹੋਇਆ ਸੀਗਾ ਐਂਡ ਜੋ ਮੁਆਵਜ਼ਾ ਹੈਗਾ ਐਜ਼ ਯੂ نو ਕਿ ਸੀਐਮ ਸਾਹਿਬ ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ 2 ਲੱਖ ਦਾ ਤਾਂ ਇਮੀਡੀਏਟਲੀ ਜੋ ਰੀਲੀਫ ਹੈਗਾ ਉਹ ਜੋ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਨੂੰ ਕੰਪਨਸੇਸ਼ਨ ਦੀ ਗੱਲ ਆ ਚੁੱਕੀ ਹੈਗੀ ਔਰ ਨਾਲ ਦੀ ਨਾਲ ਡੀਸੀ ਸਾਹਿਬ ਅੱਗੇ ਵੀ ਟੇਕ ਅਪ ਕਰ ਰਹੇ ਐਂਡ ਵੀ ਐਕਸਪੈਕਟ ਕੀ ਐਨਹਾਂਸ ਹੋ ਜਾਏਗਾ ਟੂਵਰਡਸ ਦੀ ਐਕਸਪੈਕਟੇਸ਼ਨ ਜਿਹੜੇ ਕਿ ਲੋਕੀ ਕਹਿ ਰਹੇ ਆ ਜਿਨ੍ਹਾਂ ਦੀ ਜੀ ਇੰਜਰੀਜ਼ ਹੋਈ ਹੈ ਉਹਨਾਂ ਨੂੰ ਵੀ ਕੰਪਨਸੇਸ਼ਨ ਦੇਣ ਦੇ ਵਾਸਤੇ ਕੇਸ ਭੇਜਿਆ ਜਾ ਰਿਹਾ ਐਂਡ ਉਹ ਮੋਸਟ ਪ੍ਰੋਬਬਲੀ ਇਟ ਵਿਲ ਬੀ ਪੋਜ਼ਿਟਿਵ ਨਹੀਂ ਜੀ ਮੈਡਮ ਉਹ ਜਿਹੜਾ ਜੋ ਟਰੱਕ ਇਹਨਾਂ ਨੇ ਰੋਕਿਆ ਸੀਗਾ ਉਹ ਖਾਲੀ ਸਿਲੰਡਰਸ ਦੇ ਨਾਲ ਉਹਦੇ ਵਿੱਚ ਖਾਲੀ ਸਿਲੰਡਰ ਸੀਗੇ ਉਹ ਬੋਟਲਿੰਗ ਪਲਾਂਟ ਵਾਸਤੇ ਤੇ ਉਹ ਉਸ ਮਤਲਬ ਇਟ ਵਾਸ ਜਸਟ ਗoing ਥਰੂ ਥੈਟ ਤੋਂ ਉਹ ਜੋ ਬੰਦਾ ਹੈ ਉਹਦੇ ਨਾਲ ਵੀ ਅਸੀਂ ਪੁੱਛਗਿਚ ਕੀਤੀ ਹੈ ਐਂਡ ਜੋ ਸਿਲੰਡਰਸ ਹੈ ਉਹ ਖਾਲੀ ਸੀਗੇ ਸਰ ਉਹ ਟਰਨ ਨੂੰ ਵੀ ਬੰਦ ਕੀਤਾ ਨੂੰਗਾ ਜਿਹੜਾ ਟਰਨ ਮੋੜੀ ਨਹੀਂ ਲੱਗਦੀ ਹਾਂਜੀ ਅੱਜ ਉੱਥੇ ਇਹ ਵੀ ਹੋਈ ਸੀਗੀ ਤੇ ਉਹ ਕੁਝ ਪਿੰਡ आले ਜੋ ਸਰਪੰਚ ਆ ਗਏ ਉਹਨਾਂ ਨਾਲ ਗੱਲ ਹੋਈ ਹੈ ਕਿ ਉੱਥੇ ਰਾਹ ਜਾਂਦਾ ਹੈ ਤੋਂ ਉਹ ਐਡਮਿਨਿਸਟ੍ਰੇਸ਼ਨ ਇਜ਼ ਲੁਕਿੰਗ ਐਟ ਇਟ ਉਹ ਅਗਰ ਚਾਹਦੇ ਹੈ ਤੋਂ ਵੀ ਡੈਫੀਨਿਟਲੀ ਉਹ ক্লোਜ਼ ਕੀਤਾ ਜਾਊਗਾ ਤੇ ਨੈਸ਼ਨਲ ਹਾਈਵੇ ਨੂੰ ਵੀ ਕਿਹਾ ਜਾਊਗਾ ਕਿ ਐਦਾਂ ਦੇ ਜੋ ਇਲੀਗਲ ਟਰਨਸ ਵਗੈਰਾ ਉਹਨਾਂ ਤੇ

ਹਾਲੇ ਡਿਫਿਕਲਟ ਸਾਨੂੰ ਅਭੀ ਤੱਕ ਨਹੀਂ ਪਤਾ ਲੱਗਿਆ ਬਿਕੋਜ਼ ਜਿਹੜੇ ਨਾਂ ਤੋਂ ਉਹਦਾ ਕੋਈ ਟ੍ਰੇਸ ਹੋਇਆ ਬਿਕੋਜ਼ ਉਹ ਕਾਫੀ ਨੰਬਰ ਵਗੈਰਾ ਉਹਦੀ ਵੀ ਦਿੱਕਤ ਆ ਰਹੀ ਹੈ ਤੇ ਉਹਦੇ ਵੇਰਬਾਊਟਸ ਵੀ ਪਤਾ ਨਹੀਂ ਹੈ ਕਿਉਂਕਿ ਇੰਜਰਡ ਹੈਗੇ ਜਿਹੜੇ ਬੰਦੇ ਉਹਨਾਂ ਵਿੱਚੋਂ ਵੀ ਕਈ ਹੈ ਜੋ ਕਿ ਕਾਫੀ ਸੀਰੀਅਸ ਹੈ ਤਾਂ ਕਈਆਂ ਦੇ ਡਰਾਈਵਰ ਦਾ ਅਜੇ ਪਤਾ ਨਹੀਂ ਨੀ ਉਹ ਤਾਂ ਨਹੀਂ ਪਤਾ ਲੱਗਿਆ ਉਹਨੇ ਕਿੰਨੀਆਂ ਕੱਲੇ ਕੱਲੇ ਡਰਾਈਵਰ ਸੀ ਕਿ ਹੋਰ ਨਾਮ ਉਹ ਉਹ ਦੇਖੋ ਜੀ ਜੋ ਸਾਨੂੰ ਪਤਾ ਲੱਗਿਆ ਹੈ ਕਿ ਕੱਲੇ ਕੱਲੇ ਸੀਗੇ ਡਰਾਈਵਰਸ ਉਹਨਾਂ ਦੇ ਵਿੱਚੋਂ ਅਭੀ ਜਿਹੜਾ ਜੋ ਮੇਨ ਟਰੱਕ ਦਾ ਸੀਗਾ ਡਰਾਈਵਰ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਦੂਜੀ ਹੈਗੀ ਅਸੀਂ ਉਹਦੀ ਪਿੱਛੇ ਜਾ ਕੇ ਦੇਖ ਰਹੇ ਹਾਂ ਵੀ ਉਸ ਟਾਈਮ ਕੌਣ ਉਹਨੂੰ ਡਰਾਈਵ ਕਰ ਰਿਹਾ ਸੀਗਾ ਡੈਫੀਨਿਟਲੀ ਉਹਦੇ ਕੋਈ ਵੀ ਕੰਪਾਨੀ ਦਾ ਡਰਾਈਵਰ ਸੀ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਪਤਾ ਤਾਂ ਲੱਗਾ ਹੋਊਗਾ ਉਹਨਾਂ ਨੇ ਕੋਈ ਆਂਟੀ ਸਾਡੇ ਕੋਲ ਜੀ ਹਲੇ ਤੱਕ ਨਹੀਂ ਕਿਸੇ ਨੇ ਅਪਰੋਚ ਕੀਤਾ ਅਸੀਂ ਵੀ ਵਾਰ ਕਰ ਰਹੇ ਤੇ ਅਸੀਂ ਕਰ ਹੀ ਲਵਾਂਗੇ ਸਾਡੇ ਕੋਲ ਕੁਝ ਲੀਡਸ ਹੈਗੀ ਆ ਗਈ ਹੈ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਡੈਫੀਨਿਟਲੀ ਅਸੀਂ ਆਜ ਕੱਲ ਦੇ ਵਿੱਚ ਇਹਨੂੰ ਪਤਾ ਕਰ ਲਾਂਗੇ ਨਾਵ ਦੇ ਪ੍ਰਬੰਧਕ ਨੰਬਰ ਆਇਆ ਗੱਡੀ ਦਾ ਮਾਲਕ ਤੇ ਕਰਦਾ ਆ। ਕੋਈ ਮੈਂ ਕਹਿ ਰਿਹਾ ਜੀ ਬਿਕੋਜ਼ ਸਾਡੇ ਕੋਲ ਵੀ ਬਿਕੋਜ਼ ਉਹ ਕਾਫੀ ਜੋ ਗੱਡੀ ਹੈ ਉਹਦੇ ਵਿੱਚ ਅੱਗ ਲੱਗਣ ਦਾ ਕਾਰਨ ਤੇ ਕਾਫੀ ਜੋ ਜਿੱਦਾਂ ਨੰਬਰ ਪਲੇਟਸ ਵਗੈਰਾ ਸਾਰਾ ਕੁਝ ਨਹੀਂ ਮਿਲਿਆ ਸਾਨੂੰ। ਇਸ ਕਰਕੇ ਥੋੜੀ ਦਿੱਕਤ ਆ ਰਹੀ ਹੈ। ਆਦਰਵਾਇਜ਼ ਵੀ ਵਿਲ ਟਰੈਕ ਇਟ ਸਾਡੇ ਕੋਲ ਕੁਝ ਲੀਡਸ ਹੈਗੀ ਜੋ ਡਰਾਈਵਰ ਹੈ ਉਹਦਾ ਪਤਾ ਲੱਗ ਜੂਗਾ। ਠੀਕ ਹੈ ਜੀ। ਚੈਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ। Shit.